ਕੀਜੀਵੀ ਸਰਕਾਰ ਵੇਲੇ ਰਾਜਾ ਵੜਿੰਗ ਦੇ ਉੱਤੇ ਮਾਨ ਸਾਹਿਬ ਨੇ ਇਲਜ਼ਾਮ ਲਾਏ ਸੀ ਕਿ ਇਹ ਬੱਸਾਂ ਦੀਆਂ ਬਾਡੀਆਂ ਚੋਂ ਪੈਸੇ ਖਾ ਗਿਆ ਇਹ ਪੰਜਾਬ ਦੇ ਵਿੱਚ ਬਾਡੀ ਬਣਾਉਣ ਦਾ ਜਿਹੜਾ ਕੰਮ ਕਰਦੇ ਨੇ ਲੋਕ ਉਹਨਾਂ ਦਾ ਰੋਜ਼ਗਾਰ ਖੋ ਕੇ ਇਹਨੇ ਰਾਜਸਥਾਨ ਮਾਰਿਆ ਸਾਰੇ ਪੰਜਾਬ ਨੇ ਕਿਹਾ ਬਿਲਕੁਲ ਸਹੀ ਬਿਲਕੁਲ ਸਹੀ ਕਹਿ ਰਹੇ ਹੋ ਮਾਨ ਸਾਹਿਬ ਪੰਜਾਬ ਦਾ ਰੋਜ਼ਗਾਰ ਚੱਕ ਕੇ ਤੁਸੀਂ ਰਾਜਸਥਾਨ ਵਾਲਿਆਂ ਨੂੰ ਕਿਉਂ ਦਿੱਤਾ ਹੁਣ ਮਾਨ ਸਾਹਿਬ ਦੀ ਸਰਕਾਰ ਹੈ ਨਵੀਆਂ ਬੱਸਾਂ ਵੀ ਆ ਗਈਆਂ ਹੁਣ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣਾ ਕੀ ਹੈ ਆਜੋ ਵੀਰੇ ਇਹ ਦੇਖੋ रेक्स कोचेस ऑल टाइप ऑफ बसेस एंड कोचेस ई e 128 ਇਹਦਾ ਐਡਰੈਸ ਹੈ रिको इंडस्ट्रियल ग्रोथ सेंटर फेज 2 पल्साना सीकर ਹੁਣ ਮੈਂ ਇਹ ਦੱਸ ਦੇਣਾ ਪਲਸਾਨਾ सीकर राजस्थान ਚ ਹੀ ਪੈਂਦਾ ਹੁਣ ਮੌਕੇ ਦੀ ਸਰਕਾਰ ਜਵਾਬ ਦੇਵੇ ਕਿ ਪੰਜਾਬ ਦੇ ਵਿੱਚ ਬਾਡੀ ਵਰਕ ਦਾ ਕੰਮ ਕਰਨ ਵਾਲੇ ਲੋਕਾਂ ਦਾ ਰੁਜ਼ਗਾਰ ਖੋ ਕੇ ਤੁਸੀਂ Rajasthan ਕਿਉਂ ਭੇਜਿਆ ਤੁਸੀਂ ਇਲਜ਼ਾਮ ਲਾਇਆ ਸੀ ਰਾਜਾ ਵੜਿੰਗ ਬੱਸਾਂ ਦੀਆਂ ਬਾਡੀਆਂ ਦੇ ਵਿੱਚੋਂ ਆਪਣਾ ਕਮਿਸ਼ਨ ਖਾ ਗਿਆ ਕਿਉਂਕਿ ਉਸਨੇ ਰਾਜਸਥਾਨ ਜਾ ਕੇ ਬਸਾਂ ਦੀਆਂ ਬਾਡੀਆਂ ਬਣਵਾਈਆਂ ਹੁਣ ਸਵਾਲ ਦਾ ਜਵਾਬ ਤੁਸੀਂ ਦਿਓ ਕਿ ਤੁਸੀਂ ਕਿੰਨਾ ਕਮਿਸ਼ਨ ਖਾਇਆ ਤੁਸੀਂ ਪੰਜਾਬ ਦੇ ਵਿੱਚ ਬਾਡੀ ਬਣਵਾਉਣ ਦੀ ਥਾਂ ਤੇ ਤੁਸੀਂ ਰਾਜਸਥਾਨ ਜਾ ਕੇ ਬਸਾਂ ਦੀਆਂ ਬਾਡੀਆਂ ਕਿਉਂ ਬਣਵਾਈਆਂ ਹੁਣ ਇਸ ਚੀਜ਼ ਦਾ ਜਵਾਬ ਹੁਣ ਤੁਸੀਂ ਦੇਣਾ ਕਿਉਂਕਿ ਪੰਜਾਬ ਦੇ ਘਰਤਾ ਧਰਤਾ ਮਾਨ ਸਾਹਿਬ ਤੁਸੀਂ ਹੋ ਜੇ ਜਵਾਬ ਦਿੱਤਾ ਜਾਂਦਾ ਤਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਜਰੂਰ ਜਵਾਬ ਦੇਣਾ ਧੰਨਵਾਦ